ਲੋਂਗੋਵਾਲ ਸਾਹਿਬ, ਅੱਜ ਜਿਹੜੀ ਸੇਵਾ ਕਰਨ ਪਹੁੰਚੇ ਹੋ, ਕੀ ਦੇਖਦੇ ਹੋ, ਕਿਵੇਂ ਹੈ?
ਸੋ ਅੱਜ ਜੋ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉਸ ਤਖਤ ਦੇ ਉੱਤੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਲਗਾਤਾਰ ਸੇਵਾ ਜਿਹੜੇ ਨੇ ਕਰਦੇ ਆ ਰਹੇ ਨੇ। ਪਹਿਲਾਂ 2 ਦਿਨ ਅੰਮ੍ਰਿਤਸਰ ਕੀਤੀ, ਕੱਲ੍ਹ ਅਨੰਦਪੁਰ ਸਾਹਿਬ, ਅੱਜ ਇੱਥੇ ਜਿਹੜੀ ਹੈ ਇਹਨਾਂ ਦਾ ਫਤਿਹਗੜ੍ਹ ਸਾਹਿਬ ਆ ਕੇ ਸੇਵਾ ਕੀਤੀ ਹੈ। ਤੇ ਮੈਂ ਸਮਝਦਾ ਕਿ ਨਿਮਾਣੇ ਸੇਵਕ ਵੱਲੋਂ ਆ ਕੇ ਉਹਨਾਂ ਨੇ ਸੇਵਾ ਕੀਤੀ ਹੈ। ਸੋ ਸਾਨੂੰ ਹੁਕਮ ਹੀ ਮੰਨਣਾ ਚਾਹੀਦਾ ਹੈ, ਕਿਉਂਕਿ ਅਕਾਲ ਤਖਤ ਸੁਪਰੀਮ ਹੈ ਔਰ ਮੈਂ ਕਹਿਣਾ ਵੀ ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨਾ ਆਉਂਦਾ ਹੈ, ਆਦੇਸ਼ ਆਉਂਦਾ ਹੈ, ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਸਾਰੇ ਇੱਕ ਨਿਮਾਣੇ ਸੇਵਕ ਜੀ ਵੱਲੋਂ ਹੋ ਕੇ ਮੰਨੀਏ। ਸਾਰਿਆਂ ਦਾ ਫਰਜ਼ ਬਣਦਾ, ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ।
ਜਥੇਦਾਰ ਸਾਹਿਬ ਵੱਲੋਂ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਲਈ ਵੀ ਗੱਲ ਕੀਤੀ ਗਈ ਹੈ ਤੇ ਲੱਗਦਾ ਅਕਾਲੀ ਦਲ ਦਾ ਖਿਲਾਫ
ਜੋ ਵੀ ਸ੍ਰੀ ਅਕਾਲ ਤਖਤ ਦਾ ਹੁਕਮ ਆਉਂਦਾ ਹੈ, ਉਹਨੂੰ ਸਾਰਿਆਂ ਨੂੰ ਪ੍ਰਮਾਣ ਕਰਨਾ ਚਾਹੀਦਾ, ਕਿਉਂਕਿ ਸਿੱਖ ਪੰਥ ਦਾ ਮਹਾਨ ਉਹ ਸੰਸਥਾ ਹੈਗੀ ਔਰ ਸਾਡੇ ਲਈ ਉਹਨਾਂ ਦੇ ਉਦੇਸ਼ ਜਿਹੜੇ ਉਹਨਾਂ ਦੇ ਲਾਈ ਹੁੰਦੇ ਨੇ, ਅਸੀਂ ਮੈਂ ਜੋ ਵੀ ਉਹ ਉਦੇਸ਼ ਕਰਦੇ ਨੇ, ਸਾਨੂੰ ਸਾਰਿਆਂ ਨੂੰ, ਮੈਂ ਤਾਂ ਇਹ ਕਹਿੰਦਾ ਸਾਰਿਆਂ ਨੂੰ ਮੰਨਣਾ ਚਾਹੀਦਾ।
ਠੀਕ ਹੈ।